ਫਰੀਦਕੋਟ ਪੁਲਿਸ ਵੱਲੋਂ ਫਾਰਚੂਨਰ ਗੱਡੀ ਦੀ ਵਰਤੋਂ ਕਰਕੇ ਨਸ਼ਾ ਤਸਕਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਗਿਰੋਹ ਵਿੱਚ ਸ਼ਾਮਿਲ ਤਿੰਨ ਦੋਸ਼ੀਆਂ ਪਾਸੋਂ ਪੰਜਾਹ ਗ੍ਰਾਮ ਹੈਰੋਇਨ ਕੀਤੀ ਗਈ ਬਰਾਮਦ। ਮੁੱਢਲੀ ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਕਿ ਦੋਸ਼ੀ ਸਰਹੱਦੀ ਇਲਾਕਿਆਂ ਤੋਂ ਹੈਰੋਇਨ ਦੀ ਤਸਕਰੀ ਕਰਕੇ ਅੱਗੇ ਸਪਲਾਈ ਕਰਦੇ ਸਨ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਅ, ਵਿੱਢੀ ਗਈ ਹੈ, ਉਸ ਤਹਿਤ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦੀ ਰਹਿਨੁਮਾਈ ਹੇਠ ਜਿਹੜਾ ਫਰੀਦਕੋਟ ਵਿੱਚ ਲਗਿਆ ਲਗਾਤਾਰ ਅਸੀਂ ਕਾਫੀ ਵੱਡੀਆਂ ਅ, ਜਿਹੜੀਆਂ ਡਰੱਗਸ ਦੀਆਂ ਜਿਹੜੀਆਂ ਰਿਕਵਰੀਆਂ ਕਰ ਚੁੱਕੇ ਹਾਂ। ਐਸੇ ਹੀ ਤਹਿਤ ਕੱਲ ਸਾਡੇ ਸੀਆਈਏ ਸਟਾਫ ਦੇ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਉਸ ਟਾਈਮ ਬਹੁਤ ਵਧੀਆ ਸਫਲਤਾ ਅ, ਮਿਲੀ, ਜਦੋਂ ਨਵਾਂ ਕਿਲਾ ਰੋਡ ਤੇ ਸ਼ਮਸ਼ਾਨ ਘਾਟ ਨੇੜੇ ਇੱਕ ਫੋਰਚੂਨਰ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਗਿਆ ਤਾਂ ਜਿਸ ਦੇ ਵਿੱਚ ਤਿੰਨ ਨੌਜਵਾਨ ਲੜਕੇ ਮਿਲੇ ਤੇ ਜਦੋਂ ਇਸ ਗੱਡੀ ਦੀ ਸਰਚ ਕੀਤੀ ਗਈ ਤਾਂ ਇਸ ਗੱਡੀ ਦੇ ਵਿੱਚੋਂ ਪੰਜਾਹ ਗ੍ਰਾਮ ਅ, ਸਾਨੂੰ ਹੈਰੋਇਨ ਬਰਾਮਦ ਹੋਈ। ਤੇ ਜਿਹੜੇ ਇਸ ਦੇ ਵਿੱਚ ਜਿਹੜੇ ਨੌਜਵਾਨ ਅ, ਜਿਹੜੇ ਫੜੇ ਗਏ ਅ, ਨਸ਼ੇ ਨਾਲ ਸੰਬੰਧਿਤ ਲੜਕੇ ਸੀਗੇ, ਉਹਦੇ ਵਿੱਚ ਇੱਕ ਨਿਰੰਜਨ ਸਿੰਘ ਸੀ, ਜੋ ਸਾਡੇ ਕੰਮਿਆਣਾ ਅ, ਫਰੀਦਕੋਟ ਦਾ ਰਹਿਣ ਵਾਲਾ ਸੀ ਤੇ ਇਸ ਤੇ ਵੀ ਪਹਿਲਾਂ ਇੱਕ ਅ, ਮੁਕੱਦਮਾ ਦਰਜ ਸੀ। ਤੇ ਦੂਸਰਾ ਮਨਦੀਪ ਸਿੰਘ, ਇਹ ਵੀ ਕੰਮਿਆਣਾ ਜ਼ਿਲ੍ਹਾ ਫਰੀਦਕੋਟ ਨਾਲ ਸੰਬੰਧਿਤ ਲੜਕਾ ਫੜਿਆ ਗਿਆ ਹੈ। ਇਸ ਤੇ ਵੀ ਪਹਿਲਾਂ ਇੱਕ ਅ, ਨਸ਼ੇ ਦਾ ਮੁ- ਮੁਕੱਦਮਾ ਦਰਜ ਹੈ। ਤੇ ਤੀਸਰਾ ਜਿਹੜਾ ਪ੍ਰਦੀਪ, ਅ, ਇਹ ਵੀ ਬਾਜੀਗਰ ਬਸਤੀ ਫਰੀਦਕੋਟ ਦਾ ਨਿਵਾਸੀ ਹੈ ਤੇ ਇਸ ਤੇ ਪਹਿਲਾਂ ਛੇ ਮੁਕੱਦਮੇ ਵੱਖ-ਵੱਖ ਧਾਰਾਵਾਂ ਦੇ ਦਰਜ ਨੇ। ਇਹ ਅ, ਜਿਹੜਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਸੀ, ਇਹ ਅ, ਪਹਿਲਾਂ ਹੀ ਇਹ ਕਾਫੀ ਵਾਰੀ ਜੇਲ੍ਹ 'ਚ ਜਾ ਚੁੱਕੇ ਨੇ ਤੇ ਅਸੀਂ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਅੱਜ ਹੀ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਨ ਤੋਂ ਬਾਅਦ ਅਸੀਂ ਇਸ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਅਤੇ ਜਿਸ ਤੋਂ ਇਹਨਾਂ ਨੇ ਸਪਲਾਈ ਲਿਆਂਦੀ, ਅਸੀਂ ਉਸ ਨੂੰ ਵੀ ਇਸ ਮੁਕੱਦਮੇ ਵਿੱਚ ਨਾਮਜ਼ਦ ਕਰਾਂਗੇ ਅਤੇ ਸਾਡੇ ਏਰੀਏ ਜਾਂ ਫਰੀਦਕੋਟ ਵਿੱਚ ਜਿੱਥੇ-ਜਿੱਥੇ ਇਹ ਅੱਗੇ ਸਪਲਾਈ ਕਰਦੇ ਸੀ, ਉਹਨਾਂ ਨੂੰ ਵੀ ਅਹ, ਅੱਗੇ ਜਿਹੜੇ ਛੋਟੇ ਲੈਵਲ ਦੇ ਜਿਹੜੇ ਵੇਚਦੇ ਸੀ, ਉਹਨਾਂ ਨੂੰ ਵੀ ਅਸੀਂ ਨੋਮੀਨੇਟ ਕਰਕੇ ਜਿਹੜੀ ਬਣਦੀ ਕਾਰਵਾਈ ਐਨਡੀਪੀਐਸ ਤਹਿਤ ਅ, ਅਮਲ ਵਿੱਚ ਲਿਆਂਦੀ ਜਾਵੇਗੀ।